ਮੈਂ ਗੱਲ ਕਰ ਰਿਹਾ ਅੱਜ ਹਲਕਾ ਬਲਾਚੌਰ ਦੀ, ਕਿਉਂਕਿ ਬਲਾਚੌਰ ਦੇ ਵਿੱਚ ਇੱਕੀ ਦਸੰਬਰ ਨੂੰ ਤੁਹਾਨੂੰ ਨਤੀਜੇ ਪਤਾ ਲੱਗ ਜਾਣੇ ਕਿ ਕਿਹੜੀ ਪਾਰਟੀ ਇਸ ਵਿੱਚ ਮੱਲ ਮਾਰ ਰਹੀ ਹੈ, ਕਿਉਂਕਿ ਹਰ ਇੱਕ ਪਾਰਟੀ ਜਿੱਥੇ ਅ, ਸਾਂਝੇ ਮੋਰਚੇ ਵੀ ਬਣ ਚੁੱਕੇ ਆ, ਉੱਥੇ ਹੀ ਕਾਂਗਰਸ ਪੰਦਰਾਂ ਦੇ ਪੰਦਰਾਂ ਵਾਰਡਾਂ ਦੇ ਵਿੱਚ ਉਮੀਦਵਾਰ ਲੈ ਕੇ ਆ ਰਹੀ ਹੈ, ਪਰ ਲਿਸਟ ਜਾਰੀ ਨਹੀਂ ਕੀਤੀ। ਪੰਦਰਾਂ ਦੇ ਪੰਦਰਾਂ ਉਮੀਦਵਾਰ ਅੱਜ ਕਰ ਰਹੇ ਆ ਪੱਤਰਕਾਰ ਦਾ।
ਬਿਲਕੁਲ, ਤੁਹਾਨੂੰ ਲਿਸਟ ਦੇ ਦਿੰਦੇ ਮੈਂ।
ਦੱਸ ਦਿਓ ਵਾਰਡ ਨੰਬਰ ਇੱਕ।
ਨਹੀਂ, ਅੱਧਾ ਨਹੀਂ, ਹੁਣ ਤੁਹਾਨੂੰ ਲਿਸਟ ਦੇ ਦਿੰਦੇ ਸਾਰੀ ਦੀ ਸਾਰੀ। ਹਾਂਜੀ।
ਕੀ ਲੱਗਦਾ ਇਸ ਵਾਰ ਕੀ ਸਮੀਕਰਨ ਹੋਣਗੇ?
ਸਮੀਕਰਨ ਕਾਂਗਰਸ ਜਿਹੜੀ ਹੈਗੀ ਹੈ ਆਪਣਾ ਕੌਂਸਲ ਬਣਾਊਗੀ, ਸਾਡਾ ਪ੍ਰਧਾਨ ਬਣੂਗਾ। ਲੋਕੀ ਆਮ ਆਦਮੀ ਪਾਰਟੀ ਤੋਂ ਬਹੁਤ ਅੱਕੇ ਹੋਏ ਆ, ਉਹਦਾ ਲੋਕਾਂ ਨੂੰ ਹੁਣ ਮੌਕਾ ਮਿਲਿਆ ਜਵਾਬ ਦੇਣ ਦਾ, ਠੋਕ ਵਜਾ ਕੇ ਲੋਕੀ ਜਵਾਬ ਦੇਣਾ ਚਾਹੁੰਦੇ ਆ।
ਕੀ ਲੱਗਦਾ ਕਿਹੜੀਆਂ ਅ, ਅ, ਕਿੱਥੇ ਉਹ ਅ, ਲੱਗਦਾ ਕਿ ਅ, ਲੋਕ ਪਰੇਸ਼ਾਨ ਹੈ, ਲੋਕ ਤੰਗ ਹੈ, ਇਸ ਕਰਕੇ ਉਹ ਕਾਂਗਰਸ ਨੂੰ ਵੋਟ ਪਾਉਣਗੇ?
ਪਹਿਲੀ ਗੱਲ ਆ ਹੈ ਕਿ ਤੁਸੀਂ ਨਸ਼ੇ ਦਾ ਦੇਖੋ ਅੱਜ ਦੇ ਦਿਨ ਹਾਲਾਤ ਕੀ ਹੋਏ ਨੇ, ਉਸ ਤੋਂ ਲਾਅ ਐਂਡ ਆਰਡਰ ਨੂੰ ਦੇਖੋ ਕੀ ਹਾਲਾਤ ਹੋਏ ਨੇ। ਇਹਨਾਂ ਦਾ ਸਾਡੀਆਂ ਮਾਵਾਂ ਭੈਣਾਂ ਨਾਲ ਵਾਅਦਾ ਕੀਤਾ ਸੀਗਾ ਕਿ ਤੁਹਾਨੂੰ ਹਜ਼ਾਰ ਹਜ਼ਾਰ ਰੁਪਇਆ ਦੇਣਾ, ਉਹ ਵਾਅਦਾ ਤਿੰਨ ਸਾਲ ਹੋ ਗਏ ਨਿਭਾ ਨਹੀਂ ਰਹੇ ਹੈਗੇ। ਇਹਨਾਂ ਨੇ ਡਿਪਟੀ ਸੀਐਮਸ਼ਿਪ ਦੇਣ ਦੀ ਗੱਲ ਕੀਤੀ ਸੀ ਐਸਸੀ ਭਾਈਚਾਰੇ ਨੂੰ, ਉਹ ਹਜੇ ਤੱਕ ਦਿੱਤੀ ਨਹੀਂ। ਕਿਸਾਨ ਭਰਾਵਾਂ ਨੂੰ ਇਹਨਾਂ ਨੇ ਕਿਹਾ ਸੀ ਕਿ ਮੰਡੀਆਂ ਵਿੱਚ ਫਸਲ ਤੁਹਾਡੀ ਸਿੱਧੀ ਚੱਕ ਹੋਊਗੀ, ਉਹ ਡੇਢ ਡੇਢ ਮਹੀਨਾ ਰਲੇ ਆ ਤੇ ਉਹਨਾਂ ਦਾ ਕੱਟ ਲੱਗ ਕੇ ਫਿਰ ਉਹਨਾਂ ਨੇ ਫਸਲ ਚੱਕੀ ਹੈ। ਤੁਸੀਂ ਦੇਖ ਲਓ ਕਿ ਡਿਵੈਲਪਮੈਂਟ ਦੀ ਗੱਲ ਕਰ ਲਈਏ, ਜੋ ਸੜਕਾਂ ਦੀ ਗੱਲ ਕਰ ਲਓ, ਜੋ ਸਕੂਲ ਦੀ ਗੱਲ ਕਰ ਲਓ, ਸਕੂਲ ਜਿਹੜੇ ਅਪਗ੍ਰੇਡ ਹੋਏ ਸੀ ਉਹ ਇਹਨਾਂ ਨੇ ਕੈਂਸਲ ਕਰ ਦਿੱਤੇ। ਕਾਂਗਰਸ ਪਾਰਟੀ ਤੇ ਆਈਟੀਆਈ ਲੈ ਕੇ ਆਏ ਸੀ, ਉਹ ਹਜੇ ਤੱਕ ਇਹਨਾਂ ਨੇ ਚਾਲੂ ਨਹੀਂ ਹੋਣ ਦਿੱਤੀ। ਕੋਈ ਇੱਕ ਕੰਮ ਪਿਛਲੇ ਤਿੰਨ ਸਾਲਾਂ ਦਾ ਮੁਰਾਦਨ ਜਿਹੜਾ ਕੀਤਾ। ਔਰ ਬਲਾਚੌਰ ਸ਼ਹਿਰ ਦੀ ਪਾਰਟਿਕੂਲਰ ਗੱਲ ਕਰਨੀ ਹੈ, ਜਿਹੜੇ ਰਾਸਤੇ ਕਾਂਗਰਸ ਪਾਰਟੀ ਦੇ ਟਾਈਮ ਬਣੇ ਸੀਗੇ ਉਹ ਸਾਰੇ ਦੇ ਸਾਰੇ ਖਰਾਬ ਹੋ ਚੁੱਕੇ ਹੈ। ਅਗਰ ਕਿਤੇ ਖੁਦਾ ਨਾ ਖਾਸਤਾ ਥੋੜੀ ਮੋਟੀ ਕੋਈ ਦਿੱਕਤ ਆਈ ਹੈ, ਉਹ ਇਹਨਾਂ ਨੇ ਪਿਛਲੇ ਕੁਝ ਸਮੇਂ ਤੋਂ ਹੱਲ ਨਹੀਂ ਕੀਤੀ। ਹਾਂ, ਇੱਕ ਟੋਆ ਪੂਰਿਆ ਇਹਨਾਂ ਨੇ ਪਿਛਲੇ ਢਾਈ ਸਾਲਾਂ ਵਿੱਚ, ਇੱਕ ਟੋਆ ਮਹਿੰਦੀਪੁਰ ਜਿਹੜਾ ਸੀਗਾ ਉਹ ਪੱਚੀ ਤੀਹ ਫੁੱਟ ਦਾ, ਉੱਥੇ ਟਾਈਲਾਂ ਲਾ ਕੇ ਉਹਨਾਂ ਦੀਆਂ ਫੋਟੋਆਂ ਖਿੱਚ ਕੇ ਗਾਈ ਜਾਂਦੇ, ਬੜਾ ਵਿਕਾਸ ਕੀਤਾ, ਬੜਾ ਵਿਕਾਸ ਕੀਤਾ। ਤਾਂ ਲੋਕਾਂ ਨੇ ਦੇਖਣਾ ਕਿ ਇਹਨੂੰ ਵਿਕਾਸ ਹੈ ਜਿਹਨੂੰ ਤੁਸੀਂ ਵਿਕਾਸ ਸਮਝਦੇ ਆ, ਜਾਂ ਜੋ ਕਾਂਗਰਸ ਪਾਰਟੀ ਨੇ ਕੀਤਾ ਸੀ ਉਹਨੂੰ ਤੁਸੀਂ ਵਿਕਾਸ ਸਮਝਦੇ ਆ।
ਪੰਦਰਾਂ ਵਾਰਡਾਂ 'ਚੋਂ ਕਿੰਨੀ ਉਮੀਦ ਆ ਕਿ ਕਿੰਨੀਆਂ ਸੀਟਾਂ ਜਿੱਤ ਕੇ ਲੱਗੇ?
ਦੇਖੋ, ਮੈਂ ਤੁਹਾਨੂੰ ਆ ਤਾਂ ਪੱਕਾ ਕਰਦਾ ਕਿ ਆਮ ਆਦਮੀ ਪਾਰਟੀ ਨੇ ਇੱਕ ਵੀ ਸੀਟ ਨਹੀਂ ਜਿੱਤਣੀ ਹੈਗੀ। ਜਿਹਨੇ ਆ ਗੱਲ ਕਹਿ ਦਿੱਤੀ ਕਿ ਮੈਂ ਆਮ ਆਦਮੀ ਪਾਰਟੀ ਦੇ ਸਪੋਰਟ ਵਿੱਚ ਆ ਜਾਂ ਆਮ ਆਦਮੀ ਪਾਰਟੀ ਦੀ ਸਪੋਰਟ ਦੇ ਨਾਲ ਮੈਂ ਕੈਂਡੀਡੇਟ ਆ, ਉਹਨੂੰ ਵੋਟ ਨਹੀਂ ਪੈਣੀ ਹੈਗੀ। ਬਾਕੀ ਤਾਂ ਹੋਰ ਕੋਈ ਵੀ ਪਾਰਟੀ ਜਿੱਤ ਸਕਦੀ, ਪਰ ਆ ਪੂਰਨ ਯਕੀਨ ਨਾਲ ਮੈਂ ਕਹਿੰਦਾ ਕਾਂਗਰਸ ਆਪਣੇ ਤੌਰ ਤੇ ਬਹੁਮਤ ਲਿਆ ਕੇ ਕੌਂਸਲ ਬਣਾਊਗੀ।
ਇਹ ਸਨ ਜੀ Ajay Mangupur, Congress ਜ਼ਿਲ੍ਹਾ ਪ੍ਰਧਾਨ। ਇਹਨਾਂ ਨੇ ਇੱਕ ਚੈਲੰਜ ਕਰਤਾ ਕਿ ਆਮ ਆਦਮੀ ਪਾਰਟੀ ਦਾ ਜਿਹੜਾ ਵੀ ਕੈਂਡੀਡੇਟ ਇਹ ਕਹਿਤਾ ਜਿਹੜਾ ਚੋਣ ਨਿਸ਼ਾਨ ਤੇ ਲੜ ਰਿਹਾ, ਉਹਨੂੰ ਲੋਕਾਂ ਨੇ ਵੋਟਾਂ ਨਹੀਂ ਪਾਣੀਆਂ। ਉਹਦਾ ਵੀ ਕਾਰਨ ਇਹਨਾਂ ਨੇ ਦੱਸਿਆ। ਤੇ ਤੁਸੀਂ ਦੈਨਿਕ ਸਵੇਰਾ ਦੇਖ ਰਹੇ ਹੋ ਨਾਲ ਹੀ।
ਆ ਵੀ ਲਿਓ ਇਹਨਾਂ ਦੇ ਕੈਂਡੀਡੇਟ ਤੋਂ, ਜਦ ਤੁਸੀਂ ਇੰਟਰਵਿਊ ਕਰਨ ਜਾਓਗੇ ਉਹਨਾਂ ਨੂੰ ਸਾਰਿਆਂ ਨੂੰ ਪੁੱਛਿਓ ਕਿ ਤੁਹਾਡੇ ਵਿੱਚੋਂ ਕਿਹੜਾ ਕਿਹੜਾ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਹੈ, ਫਿਰ ਦੇਖਦੇ ਪੰਦਰਾਂ ਵਿੱਚੋਂ ਕਿੰਨੇ ਆਉਂਦੇ ਜਿਹੜੇ ਆ ਕਹਿੰਦੇ ਆ। ਤਿੰਨ ਚਾਰ ਤਾਂ ਸਾਨੂੰ ਹੀ ਕਹਿੰਦੇ ਪਏ ਆ ਕਿ ਤੁਸੀਂ ਥਾਪੜਾ ਦੇ ਦਿਓ, ਅਸੀਂ ਤੁਹਾਡੇ ਵੱਲ ਆ ਜਾਂਦੇ ਆ। ਸ਼ਾਇਦ ਇਲੈਕਸ਼ਨ ਚੱਲਦੇ ਚੱਲਦੇ ਆ ਵੀ ਜਾਣ। Thank you ਜੀ।
ਅਜੇ ਜੀ, ਇੱਕ ਅ, ਚਲੋ ਤੁਸੀਂ ਗੱਲ ਕੀਤੀ ਹੈ, ਇੱਕ ਲੁਕਣ ਮੀਚੀ ਜੇ ਬਣੀ ਹੋਈ ਹੈ, ਕੈਂਡੀਡੇਟ ਕਲੀਅਰ ਨਹੀਂ, ਚਿਹਰੇ ਨਹੀਂ ਕਲੀਅਰ ਹੋਏ। ਕੁਝ ਆਜ਼ਾਦ ਹੋ ਗਏ, ਕੁਝ ਕਹਿੰਦੇ ਅਸੀਂ ਕਾਂਗਰਸ ਦੇ ਵੱਲੋਂ ਲੜ ਰਹੇ ਹਾਂ, ਕੁਝ ਕਹਿੰਦੇ ਆਮ ਆਦਮੀ ਪਾਰਟੀ ਕੋ ਬੀਜੇਪੀ ਵੱਲੋਂ, ਪਰ ਲੜ ਆਜ਼ਾਦ ਰਹੇ ਹੈ। ਕਿਆ ਲੁਕਣ ਮੀਚੀ ਹੈ ਕੁਛ ਐਤਕੀ?
ਨਹੀਂ, ਕੋਈ ਲੁਕਣ ਮੀਚੀ ਨਹੀਂ ਹੈਗੀ ਕਿ ਤੁਸੀਂ ਘੰਟੇ ਦੋ ਘੰਟੇ ਵਿੱਚ ਅਸੀਂ ਤਾਂ ਆਪਣਾ ਜਿਹੜਾ ਫੇਸਬੁੱਕ ਪੇਜ ਹੈ ਜਾਂ ਤੁਹਾਡੇ ਕੋਲ ਸਾਰਾ ਭੇਜ ਦਾਂਗੇ। ਜਿਹੜੇ ਸਾਡੇ ਕੈਂਡੀਡੇਟ ਹੈਗੇ, ਸਾਫ ਸੁਥਰੇ ਅਕਸ ਦੇ ਸਿੱਧੇ ਕੈਂਡੀਡੇਟ ਤੁਹਾਡੇ ਅੱਗੇ ਭੇਜ ਦਾਂਗੇ, ਤੁਸੀਂ ਚੈੱਕ ਕਰ ਲਿਓ, ਲੋਕਾਂ ਵਿੱਚ ਜਾ ਕੇ ਪੁੱਛ ਲਿਓ। One of the best candidate. ਮੈਂ ਤਾਂ ਕਹਿੰਦਾ ਕਿ ਉਹ ਕਾਂਗਰਸ ਦੇ ਹੀਰੇ ਆ, ਇਕੱਲੇ ਉਹਨਾਂ ਨੂੰ ਕੈਂਡੀਡੇਟ ਨਾ ਕਹੋ ਕਿ ਜਿਹੜੇ ਆ ਕਾਂਗਰਸ ਦੇ ਹੀਰੇ ਆ, ਆ ਲੋਕਾਂ ਨੇ ਹੁਣ ਜਿਤਾ ਕੇ ਕੌਂਸਲ ਵਿੱਚ ਭੇਜਣੇ।
ਬਿਲਕੁਲ ਜੀ, ਇਹ ਸਰ ਜ਼ਿਲ੍ਹਾ ਪ੍ਰਧਾਨ ਕਾਂਗਰਸ ਪਾਰਟੀ ਹੈ।